ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ, ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਹੋਵੇ। ਸੋ ਪ੍ਰਭੂ ਯਿਸੂ ਮਸੀਹ ਇਸ ਧਰਤੀ ਦਾ, ਅਸਮਾਨ ਦਾ ਬਣਾਉਣ ਵਾਲਾ ਪਰਮੇਸ਼ਰ ਹੈ ਵੀ ਜਾਂ ਨਹੀਂ, ਅੱਜ ਇਸ ਵਿਸ਼ੇ ਉੱਤੇ ਆਪਾਂ ਗੱਲ ਕਰਾਂਗੇ। ਬਹੁਤ ਸਾਰੇ ਲੋਕ ਕਹਿੰਦੇ ਯਿਸੂ ਮਸੀਹ ਤਾਂ 2000 ਸਾਲ ਪਹਿਲਾਂ ਆਇਆ, ਜਦੋਂ ਆਇਆ ਤੇ ਦੁਨੀਆ ਬਣੀ ਹੋਈ ਸੀ, ਦੁਨੀਆ ਪਹਿਲਾਂ ਤੋਂ ਹੀ ਸੀਗੀ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਪ੍ਰਭੂ ਯਿਸੂ ਮਸੀਹ ਨੇ ਜਦ ਉਹ ਅਸਮਾਨਾਂ ਦੇ ਉੱਪਰ ਸੀ, ਆਤਮਾ ਸੀ ਇੱਕ, ਉਹ ਆਤਮਾ ਪਰਮੇਸ਼ਰ ਹੈ। ਬਾਈਬਲ ਦੇ ਵਿੱਚ ਯੂਹੰਨਾ 4 ਦੀ 24 ਦੇ ਵਿੱਚ ਯਿਸੂ ਮਸੀਹ ਨੇ ਕਿਹਾ, ਉਸ ਆਤਮਾ ਪਰਮੇਸ਼ਰ ਨੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹਨੇ ਮੂੰਹ ਤੋਂ ਸ਼ਬਦ ਬੋਲਿਆ। ਬਾਈਬਲ ਯੂਹੰਨਾ ਦੀ ਇੰਜੀਲ ਉਹਦਾ ਪਹਿਲਾ ਅਧਿਆਇ ਬਿਆਨ ਕਰਦਾ ਵੀ ਆਦਿ ਵਿੱਚ ਸ਼ਬਦ ਸੀ, ਸ਼ਬਦ ਹੀ ਪਰਮੇਸ਼ਰ ਦੇ ਸੰਗ ਸੀ ਤੇ ਇਹੋ ਹੀ ਸ਼ਬਦ ਹੀ ਪਰਮੇਸ਼ਰ ਸੀ ਤੇ ਸ਼ਬਦ ਤੋਂ ਹੀ ਸਭੋ ਕੁਝ ਰਚਿਆ ਗਿਆ। ਸੋ ਇਹ ਸ਼ਬਦ ਪਰਮੇਸ਼ਰ ਹੈ, ਉਹ ਪ੍ਰਭੂ ਯਿਸੂ ਮਸੀਹ ਹੈ ਤੇ ਸ਼ਬਦ ਨੇ ਹੀ, ਯੂਹੰਨਾ ਦੀ ਇੰਜੀਲ ਉਹਦਾ ਪਹਿਲਾ ਅਧਿਆਇ, ਸ਼ਬਦ ਨੇ ਹੀ ਇੱਕ ਸਰੀਰ ਦਾ, ਇੱਕ ਦੇਹ ਦਾ ਰੂਪ ਧਾਰਨ ਕੀਤਾ। ਸੋ ਅਜ਼ੀਜ਼ ਭੈਣ ਭਰਾਵੋ, ਯਿਸੂ ਮਸੀਹ ਸਰਬ ਸ਼ਕਤੀਮਾਨ ਪਰਮੇਸ਼ਰ ਹੈ ਜਾਂ ਨਹੀਂ, ਅੱਜ ਇਸ ਨੂੰ ਅਸੀਂ ਚੈੱਕ ਕਰਾਂਗੇ, ਲਿਖਤਾਂ ਦੇ ਅਨੁਸਾਰ ਵੇਖਾਂਗੇ। ਇੱਕ ਕਸੌਟੀ ਦੇ ਉੱਤੇ ਜਿਵੇਂ ਸੁਨਿਆਰਾ ਸੋਨੇ ਨੂੰ ਪਰਖਦਾ ਹੈ, ਘਸਾ ਕੇ ਵੇਖਦਾ ਵੀ ਸੋਨਾ ਅਸਲੀ ਹੈ ਜਾਂ ਨਹੀਂ ਹੈ। ਸੋ ਇਸੇ ਤਰੀਕੇ ਦੇ ਨਾਲ ਅਸੀਂ ਲਿਖਤਾਂ ਦੇ ਵਿੱਚੋਂ ਚੈੱਕ ਕਰਾਂਗੇ ਯਿਸੂ ਮਸੀਹ ਸੰਪੂਰਨ ਪਰਮੇਸ਼ਰ ਹੈ ਜਾਂ ਨਹੀਂ ਹੈ। ਸੋ ਮੈਂ ਪਵਿੱਤਰ ਬਾਈਬਲ ਦੇ ਵਿੱਚੋਂ ਇਹ ਗੱਲਾਂ ਤੁਹਾਡੇ ਨਾਲ ਕਰ ਰਿਹਾ ਹਾਂ ਕਿ ਜਦ ਯਹੋਵਾ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਫਿਰ ਉਸਨੇ ਆਦਮ ਨੂੰ ਬਣਾਇਆ ਔਰ ਆਦਮ ਨੂੰ ਬਣਾਉਣ ਤੋਂ ਬਾਅਦ ਸਭ ਤੋਂ ਲਾਸਟ ਵਿੱਚ ਆਦਮ ਨੂੰ ਬਣਾਇਆ ਉਹਨੇ, ਪਹਿਲਾਂ ਸਾਰੀ ਕਾਇਨਾਤ ਦੀ ਰਚਨਾ ਕਰ ਲਈ ਸੀ। ਔਰ ਬਾਈਬਲ 'ਚ ਲਿਖਿਆ ਕਿ ਉਹਦੀਆਂ ਨਾਸਾਂ ਦੇ ਵਿੱਚ ਉਸਨੇ ਸਾਹ ਫੂਕਿਆ ਤੇ ਆਦਮ ਜਿਉਂਦੀ ਜਾਨ ਹੋ ਗਿਆ। ਸੋ ਆਦਮ ਦੇ ਲਈ ਕੁਝ ਨਿਯਮ, ਕੁਝ ਕਾਇਦੇ, ਕੁਝ ਕਾਨੂੰਨ, ਕੋਈ ਰੂਲ ਰੈਗੂਲੇਸ਼ਨ ਪ੍ਰਭੂ ਨੇ ਬਣਾਏ ਕਿ ਤੂੰ ਇਸ ਤਰੀਕੇ ਨਾਲ ਧਰਤੀ ਦੇ ਉੱਤੇ ਰਹਿਣਾ ਹੈ ਔਰ ਕਿਹੜੇ-ਕਿਹੜੇ ਕੰਮ ਕਰਨੇ ਆ, ਕਿਹੜੇ ਨਹੀਂ ਕਰਨੇ। ਸੋ ਬਾਈਬਲ ਦੱਸਦੀ ਹੈ ਦੋ ਬੂਟੇ ਜਿਹੜੇ ਆ ਪਰਮੇਸ਼ਰ ਨੇ ਲਾਏ ਅਦਨ ਦੇ ਬਾਗ ਵਿੱਚ, ਇੱਕ ਜੀਵਨ ਦਾ ਬੂਟਾ, ਜੀਵਨ ਦਾ ਰੁੱਖ, ਜੋ ਕਿ ਪ੍ਰਭੂ ਯਿਸੂ ਮਸੀਹ ਆਪ ਹੈ, ਖੁਦ ਹੈ। ਔਰ ਦੂਸਰਾ ਜਿਹੜਾ ਰੁੱਖ ਉਹਨੇ ਲਾਇਆ, ਉਹ ਸੀ ਭਲੇ ਤੇ ਬੁਰੇ ਦੀ ਸਿਆਣ ਦਾ ਰੁੱਖ। ਸੋ ਉਹਨੇ ਆਖਿਆ, ਜੇ ਤੂੰ ਜੀਵਨ ਦੇ ਰੁੱਖ ਤੋਂ ਖਾਏਂਗਾ ਤੇ ਸਦਾ ਸਦਾ ਤੀਕ ਜਿਉਂਦਾ ਰਵੇਂਗਾ, ਕਦੇ ਨਹੀਂ ਮਰੇਂਗਾ, ਕਦੇ ਬੁੱਢਾ ਨਹੀਂ ਹੋਏਗਾ, ਕਦੇ ਖਤਮ ਨਹੀਂ ਹੋਏਗਾ, ਸਦੀਪਕ ਜੀਵਨ ਤੇਰੇ ਕੋਲ ਹੋਏਗਾ। ਪਰ ਜਿਸ ਦਿਨ ਤੂੰ ਭਲੇ ਤੇ ਬੁਰੇ ਦੀ ਸਿਆਣ ਦੇ ਰੁੱਖ ਤੋਂ ਖਾਏਂਗਾ, ਉਸ ਦਿਨ ਤੇਰੇ ਉੱਤੇ ਮੌਤ ਜਿਹੜਾ ਤੇਰੇ ਜੀਵਨ 'ਚ ਦਾਖਲ ਹੋ ਜਾਵੇਗੀ। ਸੋ ਅਜ਼ੀਜ਼ ਭੈਣ ਭਰਾਵੋ, ਮਨੁੱਖ ਨੇ ਇੱਕ ਗਲਤੀ ਕੀਤੀ, ਜੋ ਫਲ ਪਰਮੇਸ਼ਰ ਨੇ ਡੱਕਿਆ ਸੀ ਨਹੀਂ ਖਾਣਾ, ਉਹਨੇ ਖਾ ਲਿਆ ਤੇ ਉਹਦੇ ਉੱਤੇ ਮੌਤ ਆ ਗਈ।
ਸੋ ਬਾਈਬਲ ਦੱਸਦੀ ਹੈ, ਪਰਮੇਸ਼ਰ ਨੇ ਇਨਸਾਨ ਨੂੰ ਮਰਨ ਵਾਸਤੇ ਨਹੀਂ ਸੀ ਬਣਾਇਆ, ਸਦਾ ਜਿਉਂਦਾ ਰਹਿਣ ਦੇ ਲਈ ਬਣਾਇਆ ਸੀਗਾ। ਹੁਣ ਅਸੀਂ ਅੱਜ ਚੈੱਕ ਕਰਨਾ ਕਿ ਯਿਸੂ ਮਸੀਹ ਪਰਮੇਸ਼ਰ ਹੈ ਜਾਂ ਨਹੀਂ ਹੈ। ਸੋ ਜਦ ਪ੍ਰਭੂ ਯਿਸੂ ਮਸੀਹ ਪੈਦਾ ਹੋਇਆ ਤਾਂ ਬਾਈਬਲ ਦੱਸਦੀ ਹੈ ਕਿ ਯਿਸੂ ਮਸੀਹ ਦੇ ਪੈਦਾ ਹੋਣ ਤੋਂ 750 ਜਾਂ 800 ਸਾਲ ਪਹਿਲਾਂ ਇੱਕ ਭਵਿੱਖਬਾਣੀ ਹੋਈ, ਜੋ ਯਸ਼ਾਇਆ ਨਬੀ ਆਇਆ ਔਰ ਯਸ਼ਾਇਆ ਨਬੀ ਨੇ ਯਸ਼ਾਇਆ 9 ਬਾਬ ਉਹਦੀ 6 ਆਇਤ ਵਿੱਚ ਭਵਿੱਖਬਾਣੀ ਕੀਤੀ ਔਰ ਬੋਲਿਆ। ਬਹੁਤ ਸਾਰੇ ਹਵਾਲੇ ਨੇ ਯਸ਼ਾਇਆ ਦੇ ਅੰਦਰ ਲਿਖੇ ਯਿਸੂ ਮਸੀਹ ਦੇ ਬਾਰੇ। ਔਰ 750 ਸਾਲ ਪਹਿਲਾਂ ਉਹਨੇ ਬੋਲ ਦਿੱਤਾ ਕਿ ਇੱਕ ਕੁਆਰੀ ਗਰਭਵਤੀ ਹੋਵੇਗੀ ਔਰ ਉਹ ਪੁੱਤਰ ਜਣੇਗੀ ਤੇ ਉਹ ਪੁੱਤਰ ਜਿਹੜਾ ਹੈ ਉਹ ਲੋਕਾਂ ਨੂੰ ਪਾਪਾਂ ਤੋਂ ਆਜ਼ਾਦ ਕਰੇਗਾ ਔਰ ਉਹ ਜਿਹੜਾ ਪੁੱਤਰ ਹੋਵੇਗਾ, ਉਹੋ ਹੀ ਪੁੱਤਰ ਅਨੰਤ ਕਾਲ ਤੀਕਰ ਦਾ ਪਿਤਾ ਵੀ ਹੋਵੇਗਾ, ਵੀ ਕਦੇ ਨਾ ਖਤਮ ਹੋਣ ਵਾਲੇ ਸਮੇਂ ਦਾ ਪਿਤਾ ਵੀ ਉਹੋ ਹੀ ਹੋਵੇਗਾ। ਸੋ ਭੈਣ ਭਰਾਵੋ, ਜਦ ਪ੍ਰਭੂ ਯਿਸੂ ਮਸੀਹ ਇਸ ਧਰਤੀ ਉੱਤੇ ਪੈਦਾ ਹੋਇਆ ਤੇ ਇੱਕ ਮਰੀਅਮ ਨਾਂ ਦੀ ਲੜਕੀ ਸੀ, ਔਰਤ ਸੀ, ਜਿਹਦੀ ਅਜੇ ਮੰਗਣੀ ਹੋਈ ਸੀ। ਔਰ ਬਾਈਬਲ ਦੱਸਦੀ ਕਿ ਫਰਿਸ਼ਤਾ ਉਹਦੇ ਕੋਲ ਆਇਆ ਔਰ ਫਰਿਸ਼ਤੇ ਨੇ ਆਣ ਕੇ ਉਹਨੂੰ ਕਿਹਾ, ਮਰੀਅਮ, ਤੈਨੂੰ ਵਧਾਈ ਹੋਵੇ ਕਿ ਤੂੰ ਇੱਕ ਪੁੱਤਰ ਨੂੰ ਜਨਮ ਦੇਵੇਂਗੀ। ਔਰ ਉਹ ਡਰ ਗਈ, ਉਹ ਕਹਿੰਦੀ, ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਜਦ ਮੈਂ ਕਿਸੇ ਆਦਮੀ ਨੂੰ ਨਹੀਂ ਜਾਣਦੀ, ਮੈਂ ਕਿਸੇ ਬੰਦੇ ਨਾਲ ਮਿਲੀ ਨਹੀਂ ਕਦੇ, ਮੇਰੇ ਘਰੇ ਪੁੱਤਰ ਕਿੱਦਾਂ ਹੋ ਸਕਦਾ ਹੈ? ਤਾਂ ਉਹਨੇ ਕਿਹਾ, ਜਿਹੜਾ ਵਚਨ ਤੂੰ ਪਾਸਟਰਾਂ ਕੋਲੋਂ ਸੁਣਦੀ ਹੈ, ਜਾਜਕਾਂ ਕੋਲੋਂ ਸੁਣਦੀ ਹੈ ਕਿ ਇੱਕ ਕੁਆਰੀ ਗਰਭਵਤੀ ਹੋਵੇਗੀ, ਸੋ ਉਹ ਜਿਹੜੀ ਲਿਖਤ ਹੈ 750 ਸਾਲ ਪਹਿਲਾਂ ਲਿਖੀ ਹੋਈ ਹੈ, ਉਹ ਤੇਰੇ ਜੀਵਨ 'ਚ ਪੂਰੀ ਹੋਵੇਗੀ। ਉਹ ਪੁੱਤਰ ਤੇਰੀ ਕੁੱਖ ਤੋਂ ਜੰਮੇਗਾ ਤੇ ਉਹ ਪਰਮ ਪ੍ਰਧਾਨ ਪਰਮੇਸ਼ਰ ਦਾ ਪੁੱਤਰ ਹੋਵੇਗਾ। ਸੋ ਮਰੀਅਮ ਨੇ ਵੇਖਿਆ ਵੀ ਜੇ ਇਹ ਲਿਖਤਾਂ ਦੇ ਅਨੁਸਾਰ ਆ, ਇਹ ਰੱਬ ਦੀ ਮਰਜ਼ੀ ਹੈ, ਤੇ ਉਹਨੇ ਆਖਿਆ, ਮੈਂ ਰੱਬ ਦੀ ਦਾਸੀ ਹਾਂ, ਮੈਂ ਉਹਦੇ ਹੁਕਮਾਂ ਦੀ ਪਾਲਣਾ ਕਰਦੀ ਹਾਂ, ਵਫਾਦਾਰੀ ਨਾਲ ਮੈਂ ਜੀਵਨ ਜੀ ਰਹੀ ਹਾਂ, ਤੇ ਜੇ ਪ੍ਰਭੂ ਦੀ ਮਰਜ਼ੀ ਇਸ ਤਰ੍ਹਾਂ ਹੈ ਤਾਂ ਫਿਰ ਇਸੇ ਤਰ੍ਹਾਂ ਹੀ ਮੇਰੇ ਨਾਲ ਹੋਵੇ, ਕਹਿੰਦੀ। ਤੇ ਜਦ ਉਹਨੇ ਸਵੀਕਾਰ ਕੀਤਾ ਤਾਂ ਉਸ ਬੋਲੇ ਹੋਏ ਸ਼ਬਦ ਦੇ ਨਾਲ ਮਰੀਅਮ ਗਰਭਵਤੀ ਹੋ ਗਈ, ਕਿਉਂਕਿ ਸ਼ਬਦ ਕਿਸੇ ਮਨੁੱਖ ਦਾ ਨਹੀਂ ਸੀ, ਕਿਸੇ ਇਨਸਾਨ ਦਾ ਸ਼ਬਦ ਨਹੀਂ ਸੀ, ਉਹ ਪਰਮੇਸ਼ਰ ਦਾ ਸ਼ਬਦ ਸੀ, ਪਰਮ ਪ੍ਰਧਾਨ ਦਾ ਸ਼ਬਦ ਸੀ, ਜੋ ਫਰਿਸ਼ਤਾ ਸੁਨੇਹਾ ਲੈ ਕੇ ਆਇਆ ਸੀ। ਔਰ ਬਾਈਬਲ ਯੂਹੰਨਾ ਦੀ ਇੰਜੀਲ ਪਹਿਲਾ ਅਧਿਆਇ ਦੱਸਦੀ ਹੈ ਕਿ ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਰ ਸੀ ਤੇ ਸ਼ਬਦ ਪਰਮੇਸ਼ਰ ਦੇ ਸੰਗ ਸੀ। ਤੇ ਇਹੋ ਹੀ ਸ਼ਬਦ ਨੇ ਦੇਹ ਦਾ ਰੂਪ ਧਾਰਨ ਕੀਤਾ। ਕਿੱਥੇ? ਮਰੀਅਮ ਦੀ ਕੁੱਖ ਦੇ ਅੰਦਰ। ਇਸੇ ਸ਼ਬਦ ਨੇ ਮਰੀਅਮ ਦੀ ਕੁੱਖ ਵਿੱਚ ਦੇਹ ਦਾ ਰੂਪ ਧਾਰਨ ਕੀਤਾ ਅਤੇ ਉਹ ਇੱਕ ਮਨੁੱਖ ਜਿਹੜਾ ਹੈ, ਇੱਕ ਇਨਸਾਨ ਜਿਹੜਾ ਹੈ, ਉਹਦੇ ਰੂਪ ਵਿੱਚ ਪਰਮੇਸ਼ਰ ਜਿਹੜਾ ਮਾਂ ਦੇ ਗਰਭ ਵਿੱਚ, ਮਰੀਅਮ ਦੇ ਗਰਭ ਵਿੱਚ ਪੈਦਾ ਹੋ ਗਿਆ। ਸੋ 9 ਮਹੀਨੇ ਹੋਏ ਜਦ ਯਿਸੂ ਮਸੀਹ ਦਾ ਜਨਮ ਹੋਇਆ, ਤੋ ਜਨਮ ਹੋਣ ਤੋਂ ਬਾਅਦ ਯਿਸੂ ਮਸੀਹ ਦਾ, ਮਰੀਅਮ ਇਸ ਗੱਲ ਨੂੰ ਜਾਣਦੀ ਸੀ, ਯੂਸਫ ਇਸ ਗੱਲ ਨੂੰ ਜਾਣਦਾ ਸੀ। ਹੁਣ ਯਿਸੂ ਮਸੀਹ ਵੱਡਾ ਹੋ ਗਿਆ ਔਰ ਜਦੋਂ 30 ਸਾਲਾਂ ਦਾ ਹੋਇਆ ਤਾਂ ਉਹਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਪਹਿਲਾਂ ਯੂਹੰਨਾ ਦੇ ਹੱਥੋਂ ਬਪਤਿਸਮਾ ਲਿਆ ਉਹਨੇ। ਔਰ ਯਾਨੀ ਕਿ ਬਪਤਿਸਮਾ ਕਿਉਂ ਲਿਆ, ਮੈਂ ਦੱਸਣਾ ਚਾਹੁੰਦਾ। ਯਿਸੂ ਮਸੀਹ ਨੇ ਸਾਰੀਆਂ ਗੱਲਾਂ ਪ੍ਰੈਕਟੀਕਲ ਤੌਰ ਤੇ ਕਰਕੇ ਵਿਖਾਈਆਂ ਲੋਕਾਂ ਨੂੰ, ਆਪਣੇ ਚੇਲਿਆਂ ਨੂੰ, ਸਮਾਜ ਨੂੰ, ਜਗਤ ਨੂੰ ਦੱਸਣ ਵਾਸਤੇ ਕਿ ਦੇਖੋ, ਮੈਂ ਪ੍ਰੈਕਟੀਕਲੀ ਆਹ ਕੰਮ ਕੀਤੇ, ਤੁਸੀਂ ਵੀ ਕਰ ਸਕਦੇ ਹੋ। ਤਾਂ ਜਦ ਪ੍ਰਭੂ ਯਿਸੂ ਮਸੀਹ ਨੇ ਬਪਤਿਸਮਾ ਲਿਆ ਔਰ ਯਿਸੂ ਮਸੀਹ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ, ਉਹਨੇ ਆਖਿਆ, "ਤੌਬਾ ਕਰੋ, ਮਨ ਫਿਰਾਓ, ਕਿਉਂਕਿ ਸਵਰਗ ਦਾ ਰਾਜ ਨੇੜੇ ਹੈ।" ਸੋ ਯਿਸੂ ਮਸੀਹ ਦਾ ਜਿਹੜਾ ਮਕਸਦ ਸੀ ਧਰਤੀ ਉੱਤੇ ਆਉਣ ਦਾ, ਉਹ ਕੀ ਸੀਗਾ? ਕਿ ਮਨ ਫਿਰਾਓ, ਤੌਬਾ ਕਰੋ, ਸਵਰਗ ਦਾ ਰਾਜ ਨੇੜੇ ਆਇਆ ਹੈ। ਸੋ ਯਿਸੂ ਮਸੀਹ ਸਵਰਗ ਦੇ ਰਾਜ ਦੀ ਗੱਲ ਕਰ ਰਿਹਾ ਸੀ, ਨਾ ਕਿ ਲੋਕਾਂ ਨੂੰ ਈਸਾਈ ਬਣਾਉਣ ਦੀ, ਨਾ ਲੋਕਾਂ ਦਾ ਧਰਮ ਬਦਲਣ ਦੀ ਗੱਲ ਕਰ ਰਿਹਾ ਸੀ। ਉਹ ਕਹਿ ਰਿਹਾ, ਹਰੇਕ ਮਨੁੱਖ ਪਾਪੀ ਹੈ, ਗੁਨਹਗਾਰ ਆ, ਉਹ ਪਾਪ ਤੋਂ ਮੁੜੇ ਅਤੇ ਤੌਬਾ ਕਰੇ, ਪਸ਼ਚਾਤਾਪ ਕਰੇ ਕਿ ਮੈਂ ਇੱਕ ਪਾਪੀ ਇਨਸਾਨ ਆ, ਔਰ ਉਹ ਇਨਸਾਨ ਤੌਬਾ ਕਰੇ ਅਤੇ ਬਪਤਿਸਮਾ ਲਵੇ। ਸੋ ਇਹ ਇੱਕ ਤਰੀਕਾ ਠਹਿਰਾਇਆ ਨਵਾਂ ਜਨਮ ਲੈਣ ਦਾ ਧਰਤੀ ਦੇ ਉੱਤੇ। ਇੱਕ ਜਨਮ ਉਹ ਜਿਹੜਾ ਅਸੀਂ ਮਾਂ ਦੇ ਪੇਟ ਤੋਂ ਲੈਂਦੇ ਹਾਂ, ਔਰ ਇੱਕ ਨਵਾਂ ਜਨਮ ਇਹ ਹੈ ਪਰਮੇਸ਼ਰ ਦੇ ਰਾਜ ਵਿੱਚ ਦਾਖਲ ਹੋਣ ਦੇ ਵਾਸਤੇ। ਇਹ ਇੱਕ ਤਰੀਕਾ ਯਿਸੂ ਮਸੀਹ ਨੇ ਠਹਿਰਾਇਆ ਕਿ ਨਵਾਂ ਜਨਮ ਜਿਹੜਾ ਤੁਸੀਂ ਜਲ ਤੋਂ ਤੇ ਆਤਮਾ ਤੋਂ ਲੈਣਾ ਹੈ। ਸੋ ਭੈਣ ਭਰਾਵੋ, ਜਦ ਯਿਸੂ ਮਸੀਹ ਨੇ ਪ੍ਰਚਾਰ ਸ਼ੁਰੂ ਕੀਤਾ ਕਰਨਾ ਤੇ ਬਹੁਤ ਸਾਰੇ ਭੂਤਾਂ ਦੇ ਜਕੜੇ ਲੋਕ ਯਿਸੂ ਮਸੀਹ ਨੂੰ ਮਿਲੇ ਤੇ ਯਿਸੂ ਮਸੀਹ ਨੇ ਉਹਨਾਂ ਨੂੰ ਆਗਿਆ ਦਿੱਤੀ ਭੂਤਾਂ ਨੂੰ ਕਿ ਇਹਦੇ ਵਿੱਚੋਂ, ਮਨੁੱਖਾਂ ਦੇ ਵਿੱਚੋਂ ਨਿਕਲ ਜਾਓ। ਜਦ ਲੋਕਾਂ ਨੇ ਅਚੰਭੇ ਅਤੇ ਅਜੀਬ ਕੰਮ ਵੇਖੇ, ਯਿਸੂ ਮਸੀਹ ਨੇ ਅੰਨ੍ਹਿਆਂ ਦੀਆਂ ਅੱਖਾਂ ਖੋਲ੍ਹੀਆਂ, ਯਿਸੂ ਮਸੀਹ ਨੇ ਕੋਹੜੀਆਂ ਦੇ ਕੋਹੜ ਸ਼ੁੱਧ ਕੀਤੇ, ਲੰਗੜਿਆਂ ਨੂੰ ਲੱਤਾਂ ਦਿੱਤੀਆਂ, ਬੋਲਿਆਂ ਦੇ ਕੰਨ ਖੁੱਲ੍ਹ ਗਏ। ਕੋਹੜ ਦੇ ਭਰੇ ਹੋਏ ਲੋਕ ਸੀ ਜਿਹੜੇ, ਯਿਸੂ ਮਸੀਹ ਨੇ ਉਹਨਾਂ ਨੂੰ ਹੱਥ ਲਾਇਆ, ਛੂਹਿਆ, ਉਹਨੇ ਆਖਿਆ ਕਿ ਮੈਂ ਚਾਹੁੰਦਾ ਹਾਂ ਕਿ ਤੂੰ ਸ਼ੁੱਧ ਹੋ ਜਾ, ਤੇ ਉਹ ਸ਼ੁੱਧ ਹੋ ਗਿਆ। ਉਸੇ ਟਾਈਮ ਉਹਦਾ ਸਰੀਰ ਜਿਹੜਾ ਇਸ ਤਰ੍ਹਾਂ ਹੋ ਗਿਆ ਜਿਵੇਂ ਛੋਟੇ ਜਿਹੇ ਬੱਚੇ ਦਾ ਸਰੀਰ ਹੁੰਦਾ ਹੈ। ਸੋ ਇਹ ਗੱਲਾਂ ਕਿਉਂ ਯਿਸੂ ਮਸੀਹ ਨੇ ਕਰਕੇ ਵਿਖਾਈਆਂ ਧਰਤੀ ਦੇ ਉੱਤੇ? ਮੈਂ ਫਿਰ ਉਸ ਗੱਲ ਨੂੰ ਦੁਹਰਾਵਾਂਗਾ ਕਿ ਅੱਜ ਆਪਾਂ ਇਹ ਚੈੱਕ ਕਰਨਾ ਬਾਈਬਲ ਦੀਆਂ ਲਿਖਤਾਂ ਵਿੱਚੋਂ ਕਿ ਯਿਸੂ ਮਸੀਹ ਸੱਚਮੁੱਚ ਪਰਮੇਸ਼ਰ ਹੈ ਜਾਂ ਨਹੀਂ ਹੈ। ਸੋ ਜਦ ਯਿਸੂ ਮਸੀਹ ਅੰਨ੍ਹਿਆਂ ਨੂੰ ਅੱਖਾਂ ਦੇ ਰਿਹਾ ਸੀ ਤਾਂ ਉਹ ਇਹ ਸਾਬਤ ਕਰ ਰਿਹਾ ਸੀ ਕਿ ਆਹ ਜਿਹੜੀ ਮਨੁੱਖ ਦੀ ਦੇਹ ਹੈ, ਆਹ ਜਿਹੜਾ ਸਾਡਾ ਸਰੀਰ ਹੈ, ਇਸ ਸਰੀਰ ਦਾ ਬਣਾਉਣ ਵਾਲਾ ਇੰਜੀਨੀਅਰ, ਇਹਦਾ ਮਕੈਨਿਕ, ਇਹਦਾ ਮਿਸਤਰੀ ਮੈਂ ਹਾਂ। ਅੱਖਾਂ ਦੇਣ ਦਾ ਮਤਲਬ, ਲੰਗੜਿਆਂ ਨੂੰ ਤੋਰਨ ਦਾ ਮਤਲਬ, ਬਿਮਾਰਾਂ ਨੂੰ ਚੰਗੇ ਕਰਨ ਦਾ ਮਤਲਬ, ਯਿਸੂ ਮਸੀਹ ਦਾ ਮਕਸਦ ਕੀ ਸੀਗਾ? ਵੀ ਲੋਕਾਂ ਦੇ ਉੱਤੇ ਇਸ ਗੱਲ ਨੂੰ ਪ੍ਰਗਟ ਕਰਨਾ ਸੀਗਾ ਕਿ ਮੈਂ ਹੀ ਇਸ ਮਨੁੱਖ ਦੀ ਬਾਡੀ ਦਾ ਰਚਣਹਾਰਾ, ਇਹਨੂੰ ਬਣਾਉਣ ਵਾਲਾ। ਤੇ ਭੈਣ ਭਰਾਵੋ, ਯਿਸੂ ਮਸੀਹ ਨੇ ਜਦੋਂ ਇਸ ਬਾਡੀ ਦੀ ਰਿਪੇਅਰ ਕੀਤੀ, ਬਿਮਾਰਾਂ ਨੂੰ ਚੰਗਿਆਂ ਕੀਤਾ, ਅੰਨ੍ਹਿਆਂ ਨੂੰ ਅੱਖਾਂ ਦਿੱਤੀਆਂ, ਬੋਲਿਆਂ ਨੂੰ ਕੰਨ ਦਿੱਤੇ, ਔਰ ਉਹਨੇ ਇਹ ਪ੍ਰਗਟ ਕੀਤਾ ਕਿ ਉਹ ਸੱਚਮੁੱਚ ਇਸ ਬਾਡੀ ਨੂੰ, ਇਸ ਦੇਹ ਨੂੰ ਬਣਾਉਣ ਵਾਲਾ ਮਿਸਤਰੀ ਹੈ, ਮਕੈਨਿਕ ਹੈ, ਕਰਤਾ ਧਰਤਾ ਆ, ਰਚਣਹਾਰਾ ਆ। ਤਾਂ ਉਹਦਾ ਇਹ ਚੰਗਿਆਈ ਦੇਣ ਦਾ ਮਤਲਬ ਇਹ ਸੀ ਕਿ ਉਹਨੇ ਆਪਣੇ ਆਪ ਨੂੰ ਲੋਕਾਂ ਦੇ ਉੱਤੇ ਪ੍ਰਗਟ ਕੀਤਾ ਕਿ ਮੈਂ ਇਸ ਧਰਤੀ ਦਾ ਪਰਮੇਸ਼ਰ ਹਾਂ, ਮੈਂ ਹੀ ਮਨੁੱਖ ਨੂੰ ਬਣਾਇਆ ਹੈ। ਯਿਸੂ ਮਸੀਹ ਇੱਕ ਰੁੱਖ ਦੇ ਥੱਲੋਂ ਦੀ ਲੰਘਿਆ, ਅੰਜੀਰ ਦਾ ਰੁੱਖ ਸੀ। ਤਾਂ ਬਾਈਬਲ 'ਚ ਲਿਖਿਆ ਵੀ ਯਿਸੂ ਮਸੀਹ ਨੂੰ ਭੁੱਖ ਲੱਗੀ ਤੇ ਉਹਨੇ ਉਹਦੇ ਕੋਲ ਕੋਈ ਫਲ ਲੈਣ ਦੀ ਆਸ ਕੀਤੀ। ਜਦ ਉਹਨੇ ਵੇਖਿਆ ਵੀ ਇਸ ਬੂਟੇ ਤੇ ਕੋਈ ਫਲ ਨਹੀਂ ਲੱਗਿਆ, ਤੇ ਉਹਨੇ ਮੂੰਹ 'ਚ ਸ਼ਬਦ ਬੋਲਿਆ ਤੁਰੇ ਜਾਂਦੇ ਨੇ ਕਿ ਉਹਨੇ ਕਿਹਾ, ਜਾ, ਅੱਜ ਤੋਂ ਬਾਅਦ ਤੈਨੂੰ ਕਦੇ ਵੀ ਫਲ ਨਾ ਲੱਗੇ। ਤਾਂ ਯਿਸੂ ਮਸੀਹ ਇੱਕ ਪਿੰਡ ਵਿੱਚ ਅੱਗੇ ਲੰਘ ਗਿਆ ਪ੍ਰਚਾਰ ਕਰਨ ਵਾਸਤੇ, ਤੇ ਅਗਲੇ ਦਿਨ ਜਦੋਂ ਵਾਪਸ ਆਇਆ ਤਾਂ ਚੇਲੇ ਨਾਲ ਸੀ, ਔਰ ਚੇਲੇ ਉਹਦੇ ਸ਼ਬਦਾਂ ਦਾ ਧਿਆਨ ਰੱਖਦੇ ਸੀ ਵੀ ਇਹ ਕੀ ਬੋਲਦਾ। ਔਰ ਚੇਲਿਆਂ ਨੇ ਆਣ ਕੇ ਜਦ ਵੇਖਿਆ ਤਾਂ ਉਹ ਰੁੱਖ ਸੱਚਮੁੱਚ ਇੰਜ ਸੜਿਆ ਪਿਆ ਸੀਗਾ ਵੀ ਜਿਵੇਂ ਕਦੇ ਪਤਾ ਨਹੀਂ ਕਿੰਨੇ ਸਾਲ ਪੁਰਾਣਾ ਸੜਿਆ ਰੁੱਖ ਹੈ, ਸੁੱਕਿਆ, ਬਿਲਕੁਲ ਸੁੱਕ ਗਿਆ, ਉਹਦਾ ਜੀਵਨ ਹੀ ਖਤਮ ਹੋ ਗਿਆ। ਤੋ ਚੇਲਿਆਂ ਨੇ ਕਿਹਾ, ਵੇਖੋ ਗੁਰੂ ਜੀ, ਜਿਹੜਾ ਸ਼ਬਦ ਤੁਸੀਂ ਬੋਲਿਆ ਸੀ ਇਸ ਰੁੱਖ ਨੂੰ ਕੱਲ੍ਹ, ਹੈ ਨਾ, ਕਿ ਇਹਨੂੰ ਅੱਜ ਤੋਂ ਬਾਅਦ ਕੋਈ ਫਲ ਨਾ ਲੱਗੇ, ਤਾਂ ਸੱਚਮੁੱਚ ਇਹ ਰੁੱਖ ਤਾਂ ਸੜ ਗਿਆ, ਸੁੱਕ ਗਿਆ। ਉਹਨੇ ਆਖਿਆ, ਤੁਸੀਂ ਇਹ ਰੁੱਖ ਦੇ ਸੜਨ ਕਰਕੇ ਬੜੇ ਖੁਸ਼ ਹੋਏ ਤੇ ਆਨੰਦ ਹੋਏ, ਬੜੇ ਵੇਖਦੇ ਹੋ। ਉਹਨੇ ਆਖਿਆ, ਤੁਸੀਂ ਇਸ ਤੋਂ ਵੀ ਵੱਡੀਆਂ ਗੱਲਾਂ ਵੇਖੋਗੇ, ਕੇਵਲ ਮੇਰੇ ਨਾਲ ਤੁਰੇ ਰਹੋ, ਵਿਸ਼ਵਾਸ ਕਰੋ ਤੇ ਇਸ ਤੋਂ ਵੱਡੇ ਵੱਡੇ ਕੰਮ ਤੁਸੀਂ ਵੇਖੋਗੇ। ਸੋ ਅਜ਼ੀਜ਼ ਭੈਣ ਭਰਾਵੋ, ਯੂਹੰਨਾ ਦੀ ਇੰਜੀਲ 9 ਅਧਿਆਇ ਦੇ ਅੰਦਰ ਉਸ ਲਿਖਿਆ ਹੈ ਕਿ ਇੱਕ ਜਮਾਂਦਰੂ ਅੰਨ੍ਹਾ ਸੀ, ਉਹਦੇ ਡੇਲੇ ਹੈ ਨਹੀਂ ਸੀ ਵਿੱਚ, ਆਹ ਖੁੱਡਾਂ ਹੀ ਸੀਗੀਆਂ ਕੱਲੀਆਂ ਅੱਖਾਂ ਦੇ ਵਿੱਚ, ਡੇਲੇ ਬਣੇ ਨਹੀਂ ਸੀ ਉਹਦੇ। ਤਾਂ ਪ੍ਰਭੂ ਯਿਸੂ ਮਸੀਹ ਨੂੰ ਜਦੋਂ ਬੰਦਾ ਮਿਲਿਆ ਤਾਂ ਉਹਦੇ ਚੇਲਿਆਂ ਨੇ ਪੁੱਛਿਆ ਵੀ ਕਿਹਨੇ ਪਾਪ ਕੀਤਾ ਜੋ ਇਹ ਅੰਨ੍ਹਾ ਜੰਮਿਆ, ਕੀ ਇਹਦੀ ਮਾਂ ਨੇ, ਇਹਦੇ ਪਿਓ ਨੇ? ਤਾਂ ਯਿਸੂ ਨੇ ਚੇਲਿਆਂ ਨੂੰ ਉੱਤਰ ਦਿੱਤਾ ਵੀ ਨਾ ਤੇ ਇਹਦੀ ਮਾਂ ਨੇ ਕੋਈ ਪਾਪ ਕੀਤਾ, ਨਾ ਇਹਦੇ ਪਿਓ ਨੇ ਕੀਤਾ, ਪਰ ਇਹ ਇਸ ਲਈ ਅੰਨ੍ਹਾ ਜੰਮਿਆ ਕਿ ਪਰਮੇਸ਼ਰ ਦੀ ਮਹਿਮਾ ਦੇ ਕੰਮ, ਉਹਦੇ ਜਲਾਲ ਦੇ ਕੰਮ ਇਹਦੇ ਜੀਵਨ ਦੇ ਵਿੱਚੋਂ ਪ੍ਰਗਟ ਕੀਤੇ ਜਾਣ। ਸੋ ਭੈਣ ਭਰਾਵੋ, ਯਿਸੂ ਮਸੀਹ ਨੇ ਲਿਖਿਆ, ਜ਼ਮੀਨ ਦੇ ਉੱਤੇ ਥੁੱਕਿਆ ਔਰ ਮਿੱਟੀ ਗੋਈ ਗਿੱਲੀ ਕੀਤੀ ਤੇ ਦੋ ਗੋਲੀਆਂ ਬਣਾ ਕੇ ਤੇ ਉਹਦੀਆਂ ਅੱਖਾਂ ਦੇ ਵਿੱਚ ਪਾ ਦਿੱਤੀਆਂ। ਠੀਕ ਹੈ, ਜਦ ਦੋ ਗੋਲੀਆਂ ਅੱਖਾਂ ਦੇ ਵਿੱਚ ਪਾ ਦਿੱਤੀਆਂ ਤੇ ਉਹਨੂੰ ਇੱਕ ਤਲਾਅ ਦੇ ਵਿੱਚ ਉਹਨੇ ਕਿਹਾ, ਜਾ ਕੇ ਉੱਥੇ ਧੋ ਲਾ ਅੱਖਾਂ ਨੂੰ। ਜਦ ਉਹਨੇ ਧੋਤੀਆਂ ਤਾਂ ਉਹਨੂੰ ਦਿਸਣਾ ਸ਼ੁਰੂ ਹੋ ਗਿਆ। ਸੋ ਉਹ ਮਿੱਟੀ ਦੀਆਂ ਅੱਖਾਂ ਬਣਾ ਕੇ ਉਹਨੇ ਗੋਲੀਆਂ ਉਹਦੇ ਦੋ ਪਾਈਆਂ ਅੱਖਾਂ ਦੇ ਵਿੱਚ, ਡੇਲਿਆਂ ਦੇ ਵਿੱਚ, ਕਿਉਂਕਿ ਉਹਦੇ ਡੇਲੇ ਬਣੇ ਨਹੀਂ ਸੀ, ਬਣਾਏ ਨਹੀਂ ਸੀ ਪ੍ਰਭੂ ਨੇ ਆਪ ਹੀ। ਤੋ ਜਦ ਉਹਨੂੰ ਬਣਾਇਆ ਤਾਂ ਯਿਸੂ ਮਸੀਹ ਨੇ ਕੀ ਪ੍ਰਗਟ ਕੀਤਾ? ਉੱਥੇ ਇਹਨੇ ਪ੍ਰਗਟ ਕੀਤਾ ਕਿ ਅਦਨ ਦੇ ਬਾਗ ਵਿੱਚ ਜਿਹੜਾ ਮਨੁੱਖ ਦਾ ਬਣਾਉਣ ਵਾਲਾ ਸੀ, ਰਚਣਹਾਰਾ ਸੀ, ਉਹ ਮੈਂ ਹੀ ਹਾਂ।
ਸੋ ਯਿਸੂ ਮਸੀਹ ਸਫ਼ਰ ਕਰਦਾ, ਪਿੰਡਾਂ ਵਿੱਚੋਂ ਪ੍ਰਚਾਰ ਕਰਦਾ ਜਾ ਰਿਹਾ ਤੇ ਇੱਕ ਨਾਈਨ ਸ਼ਹਿਰ ਦੀ ਇੱਕ ਵਿਧਵਾ ਔਰਤ ਸੀਗੀ ਔਰ ਉਹਦਾ ਇੱਕੋ ਹੀ ਪੁੱਤ ਸੀਗਾ। ਔਰ ਉਹ ਪੁੱਤ ਜਿਹੜਾ ਸੀ ਉਹਦਾ, ਉਹ ਮਰ ਗਿਆ ਤੇ ਉਹ ਮਰਿਆ ਸੀ ਤੇ ਉਹ ਉਹਨੂੰ ਰੋ ਰਹੇ ਸੀ, ਲੈ ਕੇ ਜਾ ਰਹੇ ਸੀਗੇ। ਔਰ ਉਹ ਔਰਤ ਬੜਾ ਵਿਰਲਾਪ ਕਰ ਰਹੀ ਸੀ ਵੀ ਪਹਿਲਾਂ ਤਾਂ ਮੇਰਾ ਪਤੀ ਮਰ ਗਿਆ, ਮੈਂ ਵਿਧਵਾ ਆਂ ਤੇ ਮੇਰੇ ਕੋਲ ਇੱਕੋ ਪੁੱਤ ਸੀ ਤੇ ਉਹ ਵੀ ਮਰ ਗਿਆ ਤੇ ਮੇਰੇ ਜੀਣ ਦਾ ਤਾਂ ਮਕਸਦ ਹੀ ਖਤਮ ਹੋ ਗਿਆ ਦੁਨੀਆ ਤੇ, ਮੇਰੀ ਤਾਂ ਦੁਨੀਆ ਹੀ ਉੱਜੜ ਗਈ। ਤਾਂ ਯਿਸੂ ਮਸੀਹ ਨੇ ਉਹਦੀ ਅਰਥੀ ਰੋਕੀ, ਉਹਦੇ ਪੁੱਤਰ ਨੂੰ ਰੋਕਿਆ ਜੋ ਲੋਕ ਉਹਨੂੰ ਲੈ ਕੇ ਜਾ ਰਹੇ ਸੀ ਕਬਰਸਤਾਨ ਵੱਲ। ਔਰ ਯਿਸੂ ਮਸੀਹ ਨੇ ਆਖਿਆ ਵੀ ਇਹ ਕੀ ਹੋਇਆ? ਉਹ ਕਹਿੰਦੇ ਵੀ ਇਹਦਾ ਇੱਕੋ ਪੁੱਤ ਸੀ, ਮਰ ਗਿਆ। ਤੇ ਯਿਸੂ ਮਸੀਹ ਨੇ ਉਸ ਮੁੰਡੇ ਨੂੰ ਬਾਹੋਂ ਫੜਿਆ ਤੇ ਉਹਨੂੰ ਆਖਿਆ ਵੀ ਉੱਠ ਨੌਜਵਾਨ, ਖੜਾ ਹੋ ਜਾ। ਤੇ ਉੱਠ ਕੇ ਤੁਰਨ ਫਿਰਨ ਲੱਗ ਪਿਆ। ਸੋ ਮੁਰਦੇ ਜਿੰਦੇ ਕਰਨ ਦਾ ਯਿਸੂ ਮਸੀਹ ਦਾ ਕੀ ਮਤਲਬ ਸੀਗਾ? ਉਹਦਾ ਦੱਸਣ ਦਾ ਇਹ ਮਤਲਬ ਸੀ ਮੁਰਦੇ ਨੂੰ ਜਿੰਦੇ ਕਰਨ ਦਾ ਕਿ ਮੈਂ ਹੀ ਜੀਵਨ ਦੇਣ ਵਾਲਾ ਤੇ ਮੈਂ ਹੀ ਜੀਵਨ ਵਾਪਸ ਲੈਣ ਵਾਲਾ ਹਾਂ। ਇਸ ਮਨੁੱਖ ਨੂੰ ਬਣਾਉਣ ਵਾਲਾ ਮੈਂ, ਇਹਦਾ ਕਰਤਾ ਧਰਤਾ ਮੈਂ ਆ। ਜ਼ਿੰਦਗੀ ਦਾ ਮਾਲਕ ਕੌਣ ਆ? ਮੈਂ ਆ। ਤਾਂ ਯਿਸੂ ਮਸੀਹ ਨੇ ਮੁਰਦੇ ਜਿੰਦੇ ਕਰਕੇ ਇਹ ਸਾਬਤ ਕੀਤਾ ਕਿ ਉਹ ਇਹ ਮਨੁੱਖ ਨੂੰ ਜੀਵਨ ਦੇਣ ਦਾ ਪੂਰਾ ਕਰਤਾ ਧਰਤਾ ਹੈ ਤੇ ਮਾਲਕ ਹੈ ਜ਼ਿੰਦਗੀ ਦੇਣ ਦਾ, ਠੀਕ ਹੈ। ਤਾਂ ਮਨੁੱਖ ਨੂੰ ਜੀਵਨ ਉਹਨੇ ਦੇ ਦਿੱਤਾ। ਇੱਕ ਜੈਰਸ ਨਾਂ ਦਾ ਬੰਦਾ ਹੈ, ਬਾਈਬਲ ਦੇ ਵਿੱਚ ਲਿਖਿਆ, ਉਹਦੀ ਬੇਟੀ ਮਰ ਗਈ ਸੀ, ਉਹ ਸੱਜਰੀ ਮਰੀ ਸੀ ਤੇ ਉਹ ਲੋਕ ਉੱਥੇ ਰੋ ਰਹੇ ਪਿੱਟ ਰਹੇ ਆ। ਤੇ ਯਿਸੂ ਮਸੀਹ ਉਹਦੇ ਘਰ ਵਿੱਚ ਗਿਆ। ਉਹਦੇ ਪਿਓ ਨੇ ਸੱਦਾ ਦਿੱਤਾ ਵੀ ਆਓ ਮੇਰੇ ਘਰੇ ਗੁਰੂ ਜੀ, ਉਹ ਲੈਣ ਆਇਆ ਉਹਨੂੰ ਭੀੜ ਦੇ ਵਿੱਚੋਂ। ਤਾਂ ਉਸ ਜੈਰਸ ਨਾਂ ਦੇ ਬੰਦੇ ਨੇ ਜਾ ਕੇ ਯਿਸੂ ਮਸੀਹ ਨੂੰ ਸੱਦਾ ਦਿੱਤਾ ਵੀ ਮੇਰੇ ਘਰੇ ਆਓ ਤੇ ਮੇਰੀ ਬੇਟੀ ਬਿਮਾਰ ਆ। ਤਾਂ ਉਹ ਮਗਰੋਂ ਆ ਕੇ ਇੱਕ ਨੇ ਸੁਨੇਹਾ ਦੇ ਦਿੱਤਾ ਵੀ ਗੁਰੂ ਨੂੰ ਖੇਚਲ ਨਾ ਦੇ, ਤਾਂ ਮਰ ਗਈ ਹੈ। ਤੇ ਉਹ ਡਰ ਗਿਆ, ਘਬਰਾ ਗਿਆ। ਪਰ ਯਿਸੂ ਨੇ ਆਖਿਆ, ਹੌਸਲਾ ਰੱਖ, ਕੇਵਲ ਵਿਸ਼ਵਾਸ ਕਰ ਮੇਰੇ ਉੱਤੇ ਤੇ ਤੇਰੀ ਬੇਟੀ ਮਰੀ ਨਹੀਂ, ਉਹ ਤਾਂ ਸੁੱਤੀ ਪਈ ਹੈ। ਤਾਂ ਜਦ ਯਿਸੂ ਘਰੇ ਗਿਆ ਤਾਂ ਉੱਥੇ ਲੋਕ ਰੋ ਰਹੇ ਆ, ਪਿੱਟ ਰਹੇ ਆ, ਵਿਰਲਾਪ ਕਰ ਰਹੇ ਆ। ਤਾਂ ਯਿਸੂ ਨੇ ਜਾ ਕੇ ਕਿਹਾ, ਕਿਉਂ ਰੋਂਦੇ ਹੋ? ਨਾ ਰੋਵੋ, ਚੁੱਪ ਕਰ ਜਾਓ ਸਾਰੇ, ਕੁੜੀ ਮਰੀ ਨਹੀਂ ਹੈ, ਸੁੱਤੀ ਪਈ ਹੈ। ਤਾਂ ਲੋਕ ਵਿੱਚੋਂ ਸਿਆਣੇ ਜਿਹੜੇ ਸੂਝਵਾਨ ਬੰਦੇ, ਉਹ ਹੱਸਣ ਲੱਗ ਪਏ, ਕਹਿੰਦੇ ਹੈਂ ਵੀ ਆਹ ਮੁੰਡਾ ਆ 30 ਸਾਲਾਂ ਦਾ ਆ ਗਿਆ ਈ ਤੇ ਇਹ ਕਿਹੋ ਜਿਹੀਆਂ ਨਵੀਆਂ ਨਵੀਆਂ ਗੱਲਾਂ ਕਰਨ ਡਿਆ ਹੈ, ਇਹ ਲੱਗਦਾ ਉਂਝ ਹੀ ਕਮਲਾ ਆ ਹੈ। ਤਾਂ ਲੋਕਾਂ ਨੇ ਉਹਨੂੰ ਊਂ ਹੀ ਸਮਝਿਆ, ਐਵੇਂ ਹੀ ਸਮਝਿਆ ਵੀ ਕੋਈ ਝੱਲਾ ਬੰਦਾ ਹੈ ਸ਼ਾਇਦ, ਵੀ ਇਦਾਂ ਦੀ ਗੱਲ ਕਰ ਗਿਆ। ਪਰ ਯਿਸੂ ਮਸੀਹ ਅੰਦਰ ਗਿਆ ਉੱਥੇ ਔਰ ਜਾ ਕੇ ਉਸ ਕੁੜੀ ਦਾ ਹੱਥ ਫੜਿਆ ਤੇ ਉਸ ਨੂੰ ਕਹਿੰਦਾ ਵੀ ਹੇ ਲੜਕੀ, ਉੱਠ ਤੇ ਖੜੀ ਹੋ ਜਾ। ਤੇ ਉਹ ਉੱਠ ਕੇ ਤੁਰਨ ਫਿਰਨ ਲੱਗ ਪਈ। ਤਾਂ ਉਹਦੇ ਮਾਂ ਪਿਓ ਹੈਰਾਨ ਹੋ ਗਏ ਵੇਖ ਕੇ। ਯਿਸੂ ਮਸੀਹ ਨੂੰ ਜਦ ਉਹ ਇਸ ਧਰਤੀ ਉੱਤੇ ਸੀ ਤਾਂ ਲੋਕਾਂ ਨੇ ਕੋਈ ਬਹੁਤਾ ਉਹਦਾ ਕਦਰਮਾਨ ਨਹੀਂ ਕੀਤਾ, ਮਤਲਬ ਕਿ ਉਹਨੂੰ ਸਮਝ ਨਹੀਂ ਸਕੇ ਵੀ ਉਹ ਕੀ ਹੈ, ਕਿਉਂਕਿ ਯਿਸੂ ਮਸੀਹ ਪਰਮੇਸ਼ਰ ਸੀ, ਪਰ ਉਹ ਦੇਹ ਵਿੱਚ ਲੁਕਿਆ ਹੋਇਆ ਸੀ, ਉਹ ਸਰੀਰ ਦੇ ਵਿੱਚ ਲੁਕਿਆ ਹੋਇਆ ਪਰਮੇਸ਼ਰ ਸੀ, ਮਨੁੱਖੀ ਦੇਹ ਦਾ ਰੂਪ ਉਹਨੇ ਧਾਰਨ ਕੀਤਾ ਹੋਇਆ ਸੀਗਾ ਔਰ ਲੋਕ ਉਹਨੂੰ ਐਵੇਂ ਹੀ ਐਵੇਂ ਸਮਝਦੇ ਸੀ। ਇੱਥੋਂ ਤੱਕ ਬਾਈਬਲ ਦੇ ਵਿੱਚ ਲਿਖਿਆ ਵੀ ਉਹਨੂੰ ਲੋਕਾਂ ਨੇ ਕਿਹਾ ਵੀ ਇਹਨੂੰ ਭੂਤ ਚਿੰਬੜਿਆ। ਇੱਥੋਂ ਤੱਕ ਲੋਕਾਂ ਨੇ ਕਿਹਾ ਵੀ ਇਹਦਾ ਦਿਮਾਗ ਆਪਣੇ ਟਿਕਾਣੇ ਤੋਂ ਹਿੱਲ ਗਿਆ, ਇਹ ਆਪਣੇ ਆਪ ਚੋਂ ਬਾਹਰ ਹੋ ਗਿਆ।
ਇੱਥੋਂ ਤੱਕ ਲੋਕਾਂ ਨੇ ਕਿਹਾ, ਉਸ ਸਮੇਂ ਦੇ ਲੋਕਾਂ ਨੇ, ਕਿਉਂਕਿ ਯਿਸੂ ਮਸੀਹ ਦੀਆਂ ਗੱਲਾਂ ਸਮਾਜ ਦੇ ਨਾਲ ਰਲਦੀਆਂ ਨਹੀਂ ਸੀ, ਸਮਾਜ ਦੇ ਲੋਕਾਂ ਨਾਲ ਗੱਲਾਂ ਉਹਦੀਆਂ ਮੈਚ ਕਰਦੀਆਂ ਨਹੀਂ ਸੀ। ਸੋ ਉਹਦੀਆਂ ਗੱਲਾਂ ਅਸਮਾਨੀ ਸੀ, ਖੁਦਾਈ ਗੱਲਾਂ ਸੀ, ਕਿਉਂਕਿ ਉਹ ਧਰਤੀ ਉੱਤੇ ਦੇਹ ਵਿੱਚ ਖੁਦਾ ਸੀ। ਉਹ ਮਾਸ ਰੂਪੀ ਦੇਹ ਵਿੱਚ ਇੱਕ ਲਪੇਟਿਆ ਹੋਇਆ ਤੋਹਫਾ ਸੀ ਸਾਡੇ ਵਾਸਤੇ। ਉਹ ਧਰਤੀ ਉੱਤੇ ਬੜਾ ਸਾਦਾ ਜਿਹਾ ਮਨੁੱਖ ਬਣ ਕੇ ਤੁਰਿਆ ਫਿਰਿਆ ਔਰ 3.5 ਸਾਲ ਯਿਸੂ ਮਸੀਹ ਨੇ ਆਪਣੀ ਸੇਵਕਾਈ ਦਾ ਕੰਮ ਕੀਤਾ। ਕੁਝ ਲੋਕ ਕਹਿੰਦੇ ਵੀ ਯਿਸੂ ਮਸੀਹ ਨੇ ਭਗਤੀ ਕੀਤੀ ਹੈ। ਯਿਸੂ ਮਸੀਹ ਨੇ ਕਿਤੇ ਇੱਕ ਦਿਨ ਵੀ ਬਾਈਬਲ 'ਚ ਨਹੀਂ ਲਿਖਿਆ ਵੀ ਉਹਨੇ ਭਗਤੀ ਕੀਤੀ ਹੈ। ਉਹ ਜਵਾਨ ਹੋਇਆ, ਮਾਂ ਪਿਓ ਦੀ ਆਗਿਆਕਾਰੀ ਵਿੱਚ ਰਿਹਾ 30 ਸਾਲ ਤੱਕ, ਔਰ ਜਦ ਉਹ ਜਵਾਨ ਹੋਇਆ ਤਾਂ ਬਪਤਿਸਮਾ ਲੈ ਕੇ ਜਾ ਕੇ ਸਿੱਧਾ ਹੀ ਉਹਨੇ ਸੇਵਕਾਈ ਦਾ ਕੰਮ ਕਰਨਾ ਸ਼ੁਰੂ ਕਰਤਾ 40 ਰੋਜ਼ੇ ਰੱਖ ਕੇ। ਤੇ 40 ਰੋਜ਼ੇ ਰੱਖ ਕੇ ਵੀ ਉਹਨੇ ਉਹ ਸਾਡੇ ਤੇ ਤੁਹਾਡੇ ਲਈ ਰੱਖੇ, ਮੇਰੇ ਲਈ ਰੱਖੇ, ਤਾਂ ਕਿ ਸਾਡੇ ਪਾਪਾਂ ਦਾ ਜਿਹੜਾ ਬੋਝ ਹੈ ਉਹਦਾ, ਯਿਸੂ ਮਸੀਹ ਸਾਡੇ ਪਾਪਾਂ ਦਾ ਇਕਰਾਰ ਕਰ ਰਿਹਾ ਸੀਗਾ। ਯਿਸੂ ਮਸੀਹ ਉੱਤੇ ਸਲੀਬ ਤੇ ਮਰ ਰਿਹਾ ਸੀਗਾ ਤੇ ਉਹ ਸਾਡੇ ਲਈ ਮਰ ਰਿਹਾ ਸੀ। ਤੋ ਅੰਨ੍ਹਿਆਂ ਨੂੰ ਅੱਖਾਂ ਦੇਣ ਦਾ ਮਤਲਬ, ਕੋਹੜੀਆਂ ਨੂੰ ਠੀਕ ਕਰਨ ਦਾ ਮਤਲਬ ਇਹ ਸੀਗਾ ਕਿ ਯਿਸੂ ਮਸੀਹ ਨੇ ਸਾਬਤ ਕੀਤਾ ਵੀ ਆਹ ਜਿਹੜੀ ਮਨੁੱਖ ਦੀ ਦੇਹ ਆ, ਜਿਹੜਾ ਸਰੀਰ ਆ, ਉਹਨੇ ਦੱਸਿਆ ਵੀ ਇਹਦਾ ਮਕੈਨਿਕ, ਇਹਦਾ ਮਿਸਤਰੀ ਮੈਂ ਹਾਂ। ਇਹ ਸਾਬਤ ਕੀਤਾ ਯਿਸੂ ਮਸੀਹ ਨੇ। ਤੋ ਯਿਸੂ ਮਸੀਹ ਚੰਗਿਆਈ ਕਿਉਂ ਦਿੰਦਾ? ਅੱਜ ਕਈ ਲੋਕ ਗੁੱਸਾ ਕਰਦੇ ਵੀ ਇਹ ਕਿਵੇਂ ਹੋ ਸਕਦਾ? ਯਿਸੂ ਮਸੀਹ ਨੇ ਆਖਿਆ, ਜਿਹੜਾ ਮੇਰੇ ਉੱਤੇ ਵਿਸ਼ਵਾਸ ਕਰਦਾ, ਉਹ ਮੇਰੇ ਨਾਲੋਂ ਵੀ ਵੱਡੇ ਕੰਮ ਕਰੇਗਾ। ਅੱਜ ਕੋਈ ਵੀ ਭਾਈ, ਕੋਈ ਵੀ ਭੈਣ ਯਿਸੂ ਮਸੀਹ ਉੱਤੇ ਜਿਹੜਾ ਵਿਸ਼ਵਾਸ ਕਰਦਾ ਹੈ ਔਰ ਵਿਸ਼ਵਾਸ ਕਰਕੇ ਪ੍ਰਾਰਥਨਾ ਕਰੇ, ਔਰ ਯਿਸੂ ਮਸੀਹ ਉਹਦੀ ਪ੍ਰਾਰਥਨਾ ਨੂੰ ਸੁਣਦਾ ਹੈ। ਸੋ ਇਹਨਾਂ ਗੱਲਾਂ ਦੇ ਨਾਲ ਇਹ ਸਾਡੇ ਉੱਤੇ ਪ੍ਰਗਟ ਹੁੰਦਾ ਬਾਈਬਲ ਦੇ ਵਿੱਚੋਂ ਕਿ ਯਿਸੂ ਮਸੀਹ ਇਸ ਸ੍ਰਿਸ਼ਟੀ ਦਾ, ਇਸ ਸਰੀਰ ਦਾ ਬਣਾਉਣ ਵਾਲਾ, ਸਾਰੀ ਕਾਇਨਾਤ ਦਾ ਬਣਾਉਣ ਵਾਲਾ ਪਰਮੇਸ਼ਰ ਹੈ, ਔਰ ਉਹ ਅੱਜ ਵੀ ਜਿਉਂਦਾ ਪਰਮੇਸ਼ਰ ਹੈ, ਔਰ ਉਹਨੂੰ ਗਏ ਨੂੰ 2000 ਸਾਲ ਹੋ ਗਏ ਨੇ। ਔਰ ਯਿਸੂ ਮਸੀਹ ਫੇਰ ਦੁਬਾਰਾ ਦੁਨੀਆ ਦੇ ਉੱਤੇ ਵਾਪਸ ਆ ਰਿਹਾ ਬੜੀ ਜਲਦੀ, ਔਰ ਉਹ ਦੁਨੀਆ ਦਾ ਲੇਖਾ ਲੈਣ ਵਾਸਤੇ ਆ ਰਿਹਾ ਹੈ। ਔਰ ਜਿਹੜੇ ਲੋਕ ਉਹਨੂੰ ਮੰਨਦੇ ਨੇ, ਬਾਈਬਲ ਨੇ ਕਿਹਾ ਵੀ ਉਹ ਲੋਕ ਹਮੇਸ਼ਾ ਹਮੇਸ਼ਾ ਦੀ ਜ਼ਿੰਦਗੀ, ਹਮੇਸ਼ਾ ਹਮੇਸ਼ਾ ਦੀ, ਇਹ ਗੱਲ ਬੜੀ ਗੌਰ ਕਰਨ ਵਾਲੀ ਹੈ, ਸਦਾ ਸਦਾ ਦੀ ਜ਼ਿੰਦਗੀ ਉਹਦੇ ਨਾਲ ਲੋਕ ਜਿਉਣਗੇ। ਸੋ ਪ੍ਰਭੂ ਯਿਸੂ ਮਸੀਹ ਦੇ ਦਿਨਾਂ ਵਿੱਚ ਲੋਕਾਂ ਨੇ ਉਹਨੂੰ ਬਹੁਤ ਮੰਦੇ ਸ਼ਬਦ ਬੋਲੇ। ਕਈਆਂ ਨੇ ਉਹਨੂੰ ਨਜਾਇਜ਼ ਔਲਾਦ ਵੀ ਕਿਹਾ ਵੀ ਬਿਨਾਂ ਪਿਓ ਤੋਂ ਔਲਾਦ ਹੈ, ਜਿਸ ਤਰ੍ਹਾਂ ਅੱਜ ਵੀ ਲੋਕ ਕਹਿੰਦੇ ਨੇ। ਸੋ ਕਹਿਣ ਵਾਲਿਆਂ ਦਾ ਕਿਸੇ ਨੇ ਮੂੰਹ ਨਹੀਂ ਫੜ ਲੈਣਾ, ਉਹ ਜੋ ਕਹਿੰਦੇ ਨੇ ਕਹੀ ਜਾਣ, ਕੋਈ ਗੱਲ ਨਹੀਂ। ਪਰ ਬਾਈਬਲ ਨੇ ਕਿਹਾ ਵੀ ਯਿਸੂ ਮਸੀਹ ਪਰਮ ਪ੍ਰਧਾਨ ਦਾ ਪੁੱਤਰ ਸੀ। ਉਹ ਕੁਆਰੀ ਮਰੀਅਮ ਤੋਂ ਪੈਦਾ ਹੋਇਆ, ਬਿਨਾਂ ਕਿਸੇ ਔਰਤ ਦੇ ਮਰਦ ਦੇ ਮੇਲ ਮਿਲਾਪ ਤੋਂ ਬਗੈਰ ਪੈਦਾ ਹੋਇਆ। ਯਿਸੂ ਮਸੀਹ ਨੇ ਕੋਈ ਵਿਆਹ ਨਹੀਂ ਕੀਤਾ, ਯਿਸੂ ਮਸੀਹ ਨੇ ਕੋਈ ਸ਼ਾਦੀ ਨਹੀਂ ਕੀਤੀ, ਔਰ ਨਾ ਹੀ ਯਿਸੂ ਮਸੀਹ ਦੇ ਉੱਤੇ ਕੋਈ ਦੋਸ਼ ਸਿੱਧ ਕਰ ਸਕਿਆ। ਯਿਸੂ ਮਸੀਹ ਦੋ ਅਦਾਲਤਾਂ ਵਿੱਚ ਪੇਸ਼ ਕੀਤਾ ਗਿਆ। ਦੋਨਾਂ ਅਦਾਲਤਾਂ ਨੇ ਉਹਨੂੰ ਕਿਹਾ ਵੀ ਇਹਦੇ ਵਿੱਚ ਦੋਸ਼ ਕੋਈ ਵੀ ਨਹੀਂਗਾ। ਔਰ ਯਿਸੂ ਮਸੀਹ ਨੂੰ ਜਦ ਪਿਲਾਤੂਸ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ, ਉਹਨੂੰ ਕਹਿੰਦਾ, ਲੋਕ ਤੇਰੇ ਉੱਤੇ ਦੋਸ਼ ਲਾਉਂਦੇ ਨੇ ਤੇ ਤੂੰ ਬੋਲਦਾ ਕਿਉਂ ਨਹੀਂ ਹੈ? ਕੀ ਤੂੰ ਪਰਮੇਸ਼ਰ ਦਾ ਪੁੱਤਰ ਹੈ? ਯਿਸੂ ਮਸੀਹ ਨੇ ਕਿਹਾ, ਇਦੂੰ ਅੱਗੇ ਤੂੰ ਮੈਨੂੰ ਪਰਮ ਪ੍ਰਧਾਨ ਦੇ ਮਹਿਮਾ ਦੇ ਵਿੱਚ ਸੱਜੇ ਪਾਸੇ ਬਿਰਾਜਮਾਨ ਵੇਖੇਂਗਾ। ਤਾਂ ਉਹਨੇ ਵੇਖਿਆ ਵੀ ਯਾਰ, ਇਹਦੀਆਂ ਗੱਲਾਂ ਧਰਤੀ ਦੀਆਂ ਨਹੀਂ ਗੀਆਂ, ਗੱਲਾਂ ਇਹਦੀਆਂ ਅਸਮਾਨੀ ਨੇ ਬੰਦੇ ਦੀਆਂ, ਤੇ ਐਵੇਂ ਲੋਕ ਦੋਸ਼ ਲਾਈ ਜਾਂਦੇ ਨੇ। ਪਰ ਯਿਸੂ ਮਸੀਹ ਦਾ ਮਰਨਾ ਸਾਡੀ ਮੁਕਤੀ ਦਾ ਕਾਰਨ ਸੀ। ਬਹੁਤ ਸਾਰੇ ਲੋਕ ਕਹਿੰਦੇ ਯਿਸੂ ਮਸੀਹ ਆਪਣੇ ਆਪ ਨੂੰ ਬਚਾ ਨਹੀਂ ਸਕਿਆ। ਯਿਸੂ ਮਸੀਹ ਨੇ ਕਬਰ ਨੂੰ ਜਿੱਤਣਾ ਸੀ, ਯਿਸੂ ਮਸੀਹ ਨੇ ਮੌਤ ਨੂੰ ਜਿੱਤਣਾ ਸੀ ਔਰ ਇਹ ਗੱਲ ਸਾਰੇ ਸੰਸਾਰ ਦੇ ਉੱਤੇ, ਸਾਰੇ ਸਮਾਜ ਦੇ ਉੱਤੇ ਉਹਨੇ ਪ੍ਰਗਟ ਕਰਨੀ ਸੀ ਕਿ ਮੈਂ ਮੌਤ ਦਾ ਬਾਗੀ ਹਾਂ। ਯਿਸੂ ਮਸੀਹ ਨੇ ਆਖਿਆ, ਮੇਰੀ ਜਾਨ ਮੇਰੇ ਕੋਲੋਂ ਕੋਈ ਲੈਂਦਾ ਨਹੀਂ ਹੈ, ਮੇਰੇ ਕੋਲ ਇਹ ਅਧਿਕਾਰ ਹੈ ਵੀ ਆਪਣੀ ਮਰਜ਼ੀ ਨਾਲ ਮੈਂ ਆਪਦੀ ਜਾਨ ਦਿੰਨਾ ਤੇ ਆਪਦੀ ਮਰਜ਼ੀ ਨਾਲ ਮੈਂ ਇਹਨੂੰ ਵਾਪਸ ਲੈਣਾ। ਤੁਸੀਂ ਜਾਣਦੇ ਹੋ ਭੈਣ ਭਰਾਵੋ ਕਿ ਜ਼ਿੰਦਗੀ ਤੇ ਮੌਤ ਸਿਰਫ ਇੱਕ ਪਰਮੇਸ਼ਰ ਦੇ ਹੱਥ ਵਿੱਚ ਹੈ, ਇਹ ਕਿਸੇ ਮਨੁੱਖ ਦੇ ਹੱਥ ਵਿੱਚ ਨਹੀਂ ਹੈ। ਇਸ ਕਰਕੇ ਯਿਸੂ ਮਸੀਹ ਨੇ ਕਿਹਾ, ਮੈਂ ਆਪਣੀ ਜਾਨ ਆਪੇ ਦੇਣਾ ਤੇ ਆਪੇ ਇਹਨੂੰ ਤਿੰਨਾਂ ਦਿਨਾਂ ਬਾਅਦ ਵਾਪਸ ਲੈਣਾ ਹਾਂ। ਠੀਕ ਹੈ, ਤੋ ਤੀਜੇ ਦਿਨ ਯਿਸੂ ਮਸੀਹ ਜੀ ਉੱਠਿਆ ਔਰ 3 ਦਿਨ ਤੇ 3 ਰਾਤਾਂ ਬਾਈਬਲ ਦੱਸਦੀ ਹੈ ਵੀ ਯਿਸੂ ਮਸੀਹ ਕਬਰ ਦੇ ਅੰਦਰ ਰਿਹਾ ਤੇ 3 ਦਿਨ 3 ਰਾਤਾਂ ਯਿਸੂ ਮਸੀਹ ਰੂਹਾਂ ਦੇ ਜਹਾਨ ਵਿੱਚ ਵੀ ਗਿਆ ਔਰ ਪੁਰਾਣੇ ਓਲਡ ਟੈਸਟਾਮੈਂਟ ਦੇ ਜਿੰਨੇ ਵੀ ਨਬੀ ਸੀ, ਜਿੰਨੇ ਪ੍ਰੋਫਟ ਸੀ, ਜਿੰਨੇ ਵੀ ਯਿਸੂ ਮਸੀਹ ਨੂੰ ਮੰਨਣ ਵਾਲੇ ਸੀ, ਯਹੋਵਾ ਪਰਮੇਸ਼ਰ ਨੂੰ, ਉਹਨਾਂ ਸਾਰਿਆਂ ਨੂੰ ਕੱਢ ਕੇ ਉਹ ਬਾਹਰ ਲੈ ਕੇ ਆਇਆ ਤੀਜੇ ਦਿਨ। ਔਰ ਬਹੁਤ ਸਾਰੇ ਲੋਕਾਂ ਨੇ ਯਰੂਸ਼ਲਮ ਦੇ ਵਿੱਚ ਆਪਦੇ ਮੁਰਦਿਆਂ ਨੂੰ ਜੀ ਉੱਠੇ ਹੋਏ ਵੇਖਿਆ, ਤੁਰਦੇ ਫਿਰਦੇ ਵੇਖਿਆ। ਯਿਸੂ ਮਸੀਹ ਇਕੱਲਾ ਨਹੀਂ ਜੀ ਉੱਠਿਆ, ਯਿਸੂ ਮਸੀਹ ਸੈਂਕੜਿਆਂ ਤੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਲੈ ਕੇ ਨਾਲ ਜੀ ਉੱਠਿਆ। ਔਰ ਇਹ ਭੈਣ ਭਰਾਵੋ ਪਹਿਲੀ ਕਿਆਮਤ ਸੀ ਮੁਰਦਿਆਂ ਦੇ ਜੀ ਉੱਠਣ ਦੀ। ਔਰ ਯਿਸੂ ਮਸੀਹ 40 ਦਿਨ ਤੇ 40 ਰਾਤਾਂ ਇਸ ਧਰਤੀ ਉੱਤੇ ਰਿਹਾ ਜੀ ਉੱਠਣ ਤੋਂ ਬਾਅਦ। ਵੀ ਕੋਈ ਭੁਲੇਖਾ ਨਾ ਲੱਗੇ ਕਿਸੇ ਨੂੰ, ਵੀ ਕੋਈ ਕਹੇ ਨਹੀਂ ਜੀ ਉਹ ਮਾੜੀ ਝਲਕੀ ਦਿੱਤੀ, ਵਿਖਾਈ ਦਿੱਤਾ ਤੇ ਤਾਂ ਚੇਲਿਆਂ ਨੇ ਰੌਲਾ ਪਾ ਦਿੱਤਾ ਵੀ ਯਿਸੂ ਜੀ ਉੱਠਿਆ, ਯਿਸੂ ਜੀ ਉੱਠਿਆ। ਨਹੀਂ, 40 ਦਿਨ ਤੇ 40 ਰਾਤਾਂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਰਿਹਾ ਔਰ ਆਪਣੇ ਚੇਲਿਆਂ ਨੂੰ ਦਰਸ਼ਨ ਦਿੰਦਾ ਰਿਹਾ, ਵਿਖਾਈ ਦਿੰਦਾ ਰਿਹਾ। ਉਹਨਾਂ ਦੇ ਨਾਲ ਮੱਛੀਆਂ ਫੜਨ ਝੀਲ ਦੇ ਉੱਤੇ ਚਲਾ ਗਿਆ। ਇਸ ਤਰ੍ਹਾਂ ਬਾਈਬਲ ਦੇ ਵਿੱਚ ਲਿਖਿਆ ਕਿ ਚੇਲੇ ਰਾਤ ਨੂੰ ਮੱਛੀ ਫੜ ਰਹੇ ਸੀ ਤੇ ਯਿਸੂ ਮਸੀਹ ਜਾ ਕੇ ਉਹਨਾਂ ਦੇ ਕੋਲ ਖੜਾ ਹੋ ਗਿਆ। ਆਂਹਦਾ, ਜਵਾਨੋ, ਕੁਝ ਖਾਣ ਲਈ ਫੜਿਆ ਕਿ ਨਹੀਂ? ਉਹ ਕਹਿੰਦੇ, ਨਹੀਂ, ਅਜੇ ਤਾਂ ਅਸੀਂ ਜਾਲ ਮਾਰਦੇ ਪਏ, ਸਾਨੂੰ ਲੱਭਾ ਕੁਝ ਨਹੀਂ। ਤਾਂ ਉਹਨਾਂ ਨੇ ਜਦੋਂ ਉਸ ਨੂੰ ਵੇਖਿਆ ਤਾਂ ਪਛਾਣ ਲਿਆ ਚੇਲਿਆਂ ਨੇ, ਆਖਿਆ ਵੀ ਇਹ ਤਾਂ ਯਿਸੂ ਹੈ। ਤਾਂ ਯਿਸੂ ਮਸੀਹ ਜੀ ਉੱਠਿਆ, 40 ਦਿਨ 40 ਰਾਤਾਂ ਉਹ ਚੇਲਿਆਂ ਨੂੰ ਦਿਖਾਈ ਦਿੰਦਾ ਰਿਹਾ, ਉਹਨਾਂ ਨਾਲ ਗੱਲਬਾਤ ਕਰਦਾ ਰਿਹਾ ਅਲੱਗ-ਅਲੱਗ ਹਿੱਸਿਆਂ ਤੇ ਜਿੱਥੇ ਜਿੱਥੇ ਉਹ ਰਹਿੰਦੇ ਸੀ। ਕੋਈ ਕਿਤੇ ਬੈਠਾ ਸੀ, ਕੋਈ ਕਿਤੇ, ਕੋਈ ਚੁਬਾਰੇ ਤੇ ਬੈਠੇ ਸੀ ਕੁਝ ਲੋਕ, ਕੁਝ ਦਰਿਆਵਾਂ ਤੇ ਮੱਛੀ ਫੜਨ ਜਾਂਦੇ ਸੀ, ਕੋਈ ਦੂਜੇ ਪਿੰਡ ਨੂੰ ਜਾ ਰਹੇ ਸੀ, ਅਮੌਸ ਪਿੰਡ ਵੱਲ ਨੂੰ, ਉਹਨਾਂ ਨੂੰ ਮਿਲਿਆ। ਤੇ ਯਿਸੂ ਮਸੀਹ ਨੇ ਅਲੱਗ-ਅਲੱਗ ਰੂਪਾਂ ਵਿੱਚ ਲੋਕਾਂ ਨੂੰ ਦਿਖਾਈ ਹੋ ਕੇ ਦਿੱਤਾ, ਦਿਖਾਈ ਦਿੱਤਾ ਤੇ ਉਹਨੇ ਆਪਣੇ ਆਪ ਨੂੰ ਜਿਉਂਦਾ ਸਾਬਤ ਕੀਤਾ। ਔਰ ਫਿਰ ਜਦ ਚੇਲਿਆਂ ਨੂੰ ਯਕੀਨ ਹੋ ਗਿਆ 40 ਦਿਨਾਂ ਤੱਕ, ਫਿਰ ਯਿਸੂ ਮਸੀਹ ਉਹਨਾਂ ਨੂੰ ਜੈਤੂਨ ਦੇ ਪਹਾੜ ਉੱਤੇ ਲੈ ਗਿਆ ਤੇ ਉੱਥੋਂ ਹੀ ਯਿਸੂ ਮਸੀਹ ਦੇ ਕੋਲ ਲਗਭਗ 500 ਲੋਕ ਖੜੇ ਸੀ ਔਰ ਉਹਨਾਂ ਦੇ ਵੇਖਦਿਆਂ ਵੇਖਦਿਆਂ ਉਹ ਅਸਮਾਨ ਦੇ ਉੱਪਰ ਉਠਾਇਆ ਗਿਆ।
ਤਾਂ ਦੋ ਚਿੱਟਾ ਪਹਿਰਾਵਾ ਪਹਿਨੇ ਦੋ ਸਵਰਗਦੂਤ ਆ ਕੇ ਲੋਕਾਂ ਦੇ ਵਿਚਕਾਰ ਖੜੋ ਗਏ ਤੇ ਲੋਕ ਹੁਣ ਤਾਂਹ ਨੂੰ ਵੇਖ ਰਹੇ ਵੀ ਯਿਸੂ ਮਸੀਹ ਉੱਪਰ ਨੂੰ ਚਲਾ ਗਿਆ। ਤਾਂ ਉਹਨਾਂ ਸਵਰਗਦੂਤਾਂ ਨੇ ਜਿਹੜੇ ਵਿਚਕਾਰ ਆ ਕੇ ਲੋਕਾਂ ਦੇ ਖੜੋ ਗਏ, ਉਹਨਾਂ ਕਿਹਾ, ਤੁਸੀਂ ਤਾਂਹ ਕੀ ਵੇਖਦੇ ਹੋ? ਜਿਹੜੇ ਯਿਸੂ ਮਸੀਹ ਨੂੰ ਤੁਸਾਂ ਤਾਂਹ ਜਾਂਦੇ ਵੇਖਿਆ ਹੈ ਅਸਮਾਨ ਦੇ ਉੱਪਰ, ਇਸੇ ਤਰ੍ਹਾਂ ਉਹ ਬੱਦਲਾਂ ਦੇ ਉੱਤੇ ਇੱਕ ਦਿਨ ਵਾਪਸ ਆਵੇਗਾ ਅਤੇ ਉਹ ਇਸ ਧਰਤੀ ਦਾ ਨਿਆਂ ਕਰੇਗਾ। ਸੋ ਅਜ਼ੀਜ਼ ਭੈਣ ਭਰਾਵੋ, ਯਿਸੂ ਮਸੀਹ ਨੇ ਇਸ ਧਰਤੀ ਦਾ ਨਿਆਂ ਕਰਨਾ ਹੈ। ਔਰ ਇਹ ਨਿਆਂ ਕਿਸ ਤਰ੍ਹਾਂ ਹੋਣਾ ਹੈ, ਮੈਂ ਥੋੜ੍ਹਾ ਜਿਹਾ ਮੋਟੇ-ਮੋਟੇ ਸ਼ਬਦਾਂ 'ਚ ਦੱਸ ਦੇਵਾਂ, ਉਹਦੇ ਲਈ ਮੈਂ ਅਲੱਗ ਵੀਡੀਓ ਬਣਾਵਾਂ ਕਿਸੇ ਦਿਨ। ਮੋਟੇ-ਮੋਟੇ ਸ਼ਬਦਾਂ 'ਚ ਦੱਸ ਦੇਵਾਂ, ਤੀਜਾ ਵਿਸ਼ਵ ਯੁੱਧ ਕੱਚਾ ਨਿਆਂ ਆ, ਸਰੀਰਾਂ ਦਾ ਨਿਆਂ। ਤੀਜਾ ਵਿਸ਼ਵ ਯੁੱਧ ਜਿਹਦੀ ਸ਼ੁਰੂਆਤ 2 ਸਾਲ ਪਹਿਲਾਂ ਇਸਰਾਇਲ 'ਚ ਹੋ ਚੁੱਕੀ ਆ। ਔਰ ਇਹ ਇੱਕ ਦਿਨ ਲੜਾਈ ਕਦੋਂ ਵੱਡੀ ਹੋ ਜਾਵੇ, ਆਹ ਨਿੱਕੇ ਨਿੱਕੇ ਝਗੜੇ ਜਿਹੜੇ ਲੋਕੀ ਕਹਿੰਦੇ ਮੈਂ ਇਹ ਤੇ ਮੈਂ ਉਹ ਤੇ ਮੇਰਾ ਆਹ ਤੇ ਮੇਰਾ ਉਹ, ਇਹ ਸਭ ਨਿੱਕੇ ਨਿੱਕੇ ਝਗੜੇ ਵਿਸ਼ਵ ਯੁੱਧ ਨਾਲ ਨਿਬੜ ਜਾਣੇ ਆ। ਪਰ ਵਿਸ਼ਵ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਪਵਿੱਤਰ ਬਾਈਬਲ ਦੇ ਵਿੱਚ ਯਿਸੂ ਮਸੀਹ ਨੇ ਆਪਣੇ ਲੋਕਾਂ ਦੇ ਨਾਲ ਵਾਅਦਾ ਕੀਤਾ। ਉਹਨੇ ਆਖਿਆ ਕਿ ਮੈਂ ਤੁਹਾਨੂੰ ਅਸਮਾਨ ਦੇ ਉੱਪਰ ਜਿਉਂਦਾ ਉਠਾ ਲਵਾਂਗਾ ਔਰ ਉਸ ਤੋਂ ਬਾਅਦ ਇਹ ਧਰਤੀ ਉੱਤੇ ਅੱਗ ਤੇ ਗੰਧਕ ਡਿੱਗੇਗੀ ਔਰ ਇਹ ਵਿਸ਼ਵ ਯੁੱਧ 3.5 ਸਾਲ ਚੱਲੇਗਾ ਔਰ ਧਰਤੀ ਉੱਤੇ ਬਹੁਤ ਬੁਰੇ ਹਾਲਾਤ ਹੋ ਜਾਣਗੇ, ਸਮੁੰਦਰ ਸੁੱਕ ਜਾਣਗੇ, ਸਾਰੀਆਂ ਪਰਮਾਣੂ ਸ਼ਕਤੀਆਂ, ਜਿੰਨੇ ਜੈਵਿਕ ਸੈੱਲ ਬਣਾਏ ਲੋਕਾਂ ਨੇ, ਹੈ ਨਾ, ਹਰ ਤਰ੍ਹਾਂ ਦੇ ਹਥਿਆਰ ਜਿਹੜੇ ਉਹ ਚੱਲ ਜਾਣਗੇ। ਔਰ ਇਹ ਜਿੰਨਾ ਇੰਟਰਨੈਟ ਸਿਸਟਮ ਹੈ, ਜੋ ਵੀ ਆਪਾਂ ਦੇਖ ਰਹੇ ਹਾਂ ਇਸ ਸੰਸਾਰ ਦੇ ਵਿੱਚ ਬਣਿਆ, ਧਰਤੀ ਜਲ ਬਲ ਜਾਏਗੀ, ਸਾਰੀਆਂ ਕਾਰਾਗਰੀਆਂ ਸਣੇ ਇਹ ਸਭ ਕੁਝ ਐਉਂ ਪਿਘਲ ਜਾਏਗਾ। ਔਰ ਇਹ ਗੱਲਾਂ ਹੋ ਕੇ ਰਹਿਣੀਆਂ ਨੇ। ਇਹ ਕੰਮ ਬਹੁਤ ਨੇੜੇ ਆ ਔਰ ਯਿਸੂ ਮਸੀਹ ਬੜੀ ਜਲਦੀ ਆ ਰਿਹਾ। ਇਸੇ ਲਈ ਯਿਸੂ ਮਸੀਹ ਦਾ ਪ੍ਰਚਾਰ ਵੀ ਬੜੀ ਤੇਜ਼ੀ ਦੇ ਨਾਲ ਹੋ ਰਿਹਾ। ਸੋ ਯਿਸੂ ਮਸੀਹ ਪਰਮੇਸ਼ਰ ਹੈ, ਉਹਨੇ ਆਪਣੇ ਆਪ ਨੂੰ ਸਿੱਧ ਕੀਤਾ, ਲੋਕਾਂ ਦੀ ਬਾਡੀ ਨੂੰ ਠੀਕ ਕੀਤਾ, ਰਿਪੇਅਰ ਕੀਤਾ, ਅੰਨ੍ਹਿਆਂ ਨੂੰ ਅੱਖਾਂ ਦਿੱਤੀਆਂ, ਲੰਗੜਿਆਂ ਨੂੰ ਲੱਤਾਂ ਦਿੱਤੀਆਂ, ਬੋਲਿਆਂ ਨੂੰ ਕੰਨ ਦਿੱਤੇ, ਮੁਰਦਿਆਂ ਨੂੰ ਜਿੰਦਾ ਕੀਤਾ। ਇਸ ਲਈ ਇਹ ਸਾਰਾ ਕੁਝ ਕੀਤਾ ਕਿ ਉਹਨੇ ਸਾਬਤ ਕੀਤਾ ਕਿ ਮੈਂ ਹੀ ਇਸ ਸਰੀਰ ਦਾ ਤੁਹਾਡੇ ਦਾ ਬਣਾਉਣ ਵਾਲਾ ਤੇ ਮੈਂ ਹੀ ਇਹਦੇ ਜਾਨ ਪਾਉਣ ਵਾਲਾ, ਤਾਂ ਕਿ ਤਿੰਨ ਮੁਰਦੇ ਯਿਸੂ ਮਸੀਹ ਨੇ ਜਿੰਦੇ ਕਰਕੇ ਵਿਖਾਏ ਔਰ ਇਸ ਤਰੀਕੇ ਨਾਲ ਉਹਨੇ ਇਹ ਪ੍ਰਗਟ ਕਰ ਦਿੱਤਾ ਲੋਕਾਂ ਦੇ ਉੱਤੇ ਕਿ ਮੁਰਦਿਆਂ ਨੂੰ ਜਿੰਦਾ ਕਰਨ ਵਾਲਾ ਪ੍ਰਭੂ ਮੈਂ ਹੀ ਹਾਂ। ਹਾਲੇਲੂਇਆ। ਯਿਸੂ ਮਸੀਹ ਨੇ ਆਖਿਆ, ਮੁਰਦੇ ਪਰਮੇਸ਼ਰ ਦੇ ਪੁੱਤਰ ਦੀ ਆਵਾਜ਼ ਨੂੰ ਸੁਣਨਗੇ ਤੇ ਸੁਣ ਕੇ ਜੀ ਉੱਠਣਗੇ। ਤੇ ਜਦੋਂ ਲਾਜ਼ਰ ਦੀ ਕਬਰ ਉੱਤੇ ਗਿਆ ਤੇ ਉਹਨੇ ਆਖਿਆ, ਲਾਜ਼ਰ, ਕਬਰ ਚੋਂ ਬਾਹਰ ਆ ਜਾ। ਉਹਨੇ ਇੱਕੋ ਹੀ ਮੁਰਦੇ ਨੂੰ ਆਵਾਜ਼ ਮਾਰੀ ਔਰ ਇੱਕੋ ਹੀ ਮੁਰਦਾ ਕਬਰ ਵਿੱਚੋਂ ਬਾਹਰ ਆਇਆ। ਤੇ ਜੇ ਕਿਤੇ ਉਹ ਸ਼ਬਦ ਬੋਲ ਦਿੰਦਾ ਵੀ ਮੁਰਦਿਓ, ਕਬਰ ਚੋਂ ਬਾਹਰ ਆ ਜਾਓ, ਤੇ ਸਾਰੇ ਕਬਰਸਤਾਨ ਚੋਂ ਲੋਕ ਉੱਠ ਪੈਣੇ ਸੀ। ਸੋ ਭੈਣ ਭਰਾਵੋ, ਇੱਕ ਦਿਨ ਆ ਰਿਹਾ ਹੈ ਕਿ ਸਾਰੇ ਧਰਤੀ ਤੇ ਮੁਰਦੇ ਜਿੰਨੇ ਵੀ ਮਰੇ ਨੇ, ਉਹ ਜੀ ਉੱਠਣਗੇ। ਬਾਈਬਲ ਦੇ ਵਿੱਚ ਲਿਖਿਆ, ਉਹਨਾਂ ਦੀਆਂ ਕਰਨੀਆਂ ਦੇ ਅਨੁਸਾਰ ਜਿਹੜੇ ਕੰਮ ਧਰਤੀ ਉੱਤੇ ਕੀਤੇ ਨੇ, ਉਹਨਾਂ ਦਾ ਨਿਆਂ ਕੀਤਾ ਜਾਏਗਾ ਕਰਨੀਆਂ ਦੇ ਅਨੁਸਾਰ। ਪਰ ਤੁਸੀਂ ਜਿਹੜੇ ਮਸੀਹ ਯਿਸੂ ਵਿੱਚ ਹੋ, ਤੁਹਾਡੇ ਉੱਤੇ ਸਜ਼ਾ ਦਾ ਕੋਈ ਵੀ ਹੁਕਮ ਨਹੀਂ ਹੈ। ਰੋਮੀਓ 8 ਅਧਿਆਇ ਦੀ ਪਹਿਲੀ ਆਇਤ ਵਿੱਚ ਲਿਖਿਆ, ਜਿਨ੍ਹਾਂ ਨੇ ਯਿਸੂ ਮਸੀਹ ਵਿੱਚ ਬਪਤਿਸਮਾ ਲੈ ਲਿਆ, ਯਿਸੂ ਮਸੀਹ ਨੂੰ ਜਿਨ੍ਹਾਂ ਲੋਕਾਂ ਨੇ ਕਬੂਲ ਕਰ ਲਿਆ ਆਪਦਾ ਮੁਕਤੀਦਾਤਾ, ਉਹਦੇ ਵਚਨ ਦੇ ਅਨੁਸਾਰ ਜ਼ਿੰਦਗੀ ਜੀ ਰਹੇ ਨੇ, ਉਹਨਾਂ ਲੋਕਾਂ ਉੱਤੇ ਸਜ਼ਾ ਦਾ ਕੋਈ ਵੀ ਹੁਕਮ ਨਹੀਂ ਹੈ, ਕਿਉਂਕਿ ਸਾਡੀ ਸਜ਼ਾ ਯਿਸੂ ਮਸੀਹ ਨੇ ਕਲਵਰੀ ਪਹਾੜ ਉੱਤੇ ਆਪਣੇ ਉੱਪਰ ਲੈ ਲਈ ਹੈ। ਹਾਲੇਲੂਇਆ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਸੋ ਮੇਰਾ ਯਿਸੂ ਮਸੀਹ ਜਿੰਦਾ ਪਰਮੇਸ਼ਰ ਆ, ਉਹ ਬੜੀ ਜਲਦੀ ਆ ਰਿਹਾ ਭੈਣ ਭਰਾਵੋ।
ਔਰ ਤੁਸੀਂ ਤਿਆਰ ਹੋ ਜਾਓ, ਜਿੰਨੇ ਵੀ ਮਸੀਹ ਯਿਸੂ ਨੂੰ ਮੰਨਦੇ ਹੋ। ਜਿਹੜੇ ਨਹੀਂ ਮੰਨ ਰਹੇ, ਉਹ ਵੀਡੀਓ ਨੂੰ ਵੇਖਣ, ਬਾਈਬਲ ਨੂੰ ਪੜ੍ਹਨ ਔਰ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਨ। ਨਹੀਂ ਤਾਂ ਜਦੋਂ ਦੇਰ ਹੋ ਗਈ, ਫਿਰ ਤੁਹਾਡੇ ਕੋਲ ਪਛਤਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਰਹਿ ਜਾਏਗਾ ਹੋਰ। ਖੁਦਾ ਬਰਕਤ ਦੇਵੇ, ਆਸ਼ੀਸ਼ ਦੇਵੇ ਸਭ ਨੂੰ। ਜੈ ਮਸੀਹ ਕੀ।